31 ਅਗਸਤ ਨੂੰ ਮਹਾਨ ਇੱਕ ਸੰਸਮੇਲਨ ਕੀਰਤਨ ਦਰਬਾਰ ਦਾ ਆਯੋਜਨ ਕੀਤਾ ਔਰ ਇਹਦੇ ਵਿੱਚ ਸੋ ਸੁਆਮੀ ਗੁਰਦੀਪ ਗਿਰੀ ਜੀ ਪਠਾਨਕੋਟ ਵਾਲੇ ਇਸ ਸਮਾਗਮ ਦੇ ਵਿੱਚ ਉੱਚੇ ਚੇਤੌਰ ਤੇ ਸੰਗਤਾਂ ਨੂੰ ਦਰਸ਼ਨ ਦਾਦਾਰ ਦੇਣਗੇ ਔਰ ਇਹਦੇ ਵਿੱਚ ਕਮੇਟੀ ਦਾਸਾਂ ਨੂੰ ਵੀ ਸੱਦਾ ਪੱਤਰ ਦੇਣ ਵਾਸਤੇ ਪਹੁੰਚੇ 80 ਵੀ ਸਮੂਚੀਆਂ ਸੰਗਤਾਂ ਦੇ ਮਹਾਪੁਰਖਾਂ ਦੇ ਦਰਸ਼ਨ ਦਾਦਾਰ ਕਰਾਂਗੇ ਸਮੁੱਚੀ ਸੰਗਤ ਨੂੰ ਬੜੇ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਦੇ ਨਾਲ ਨਿਰਮਤਾ ਸਹਿਤ ਦੋਨੋਂ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਮੁੱਚੀਆਂ ਸੰਗਤਾਂ ਸੰਗਤਾਂ ਨੇ ਦਰਸ਼ਣ ਦੇ ਦਾਰ ਦੇਣ ਦੀ ਕਿਰਪਾਲਤਾ ਕਰਨੀ ਔਰ ਇਸ ਸਮਾਗਮਾਂ ਵਿੱਚ ਪਹੁੰਚ ਕੇ ਆਪਣੇ ਜੀਵਨ ਨੂੰ ਸਫਲਾ ਕਰੋ ਆਨੰਗੁਰ ਰਵਿਦਾਸ ਮਹਾਰਾਜ ਡਾਕਟਰ ਪੀਮਰਾਓ ਅੰਬेडकर ਸਾਹਿਬ ਜੀ ਔਰ ਮਾਨੇਵਰ ਸਾਫ ਕਾਂਚੀ ਰਾਮ ਜੀ ਰਵਿਦਾਸੀਆ ਖੋਮ ਦੇ ਅਮਰ ਸ਼ਹੀਸਨ ਰਾਮਾਨੰਦ ਮਹਾਰਾਜ ਇਹਨਾਂ ਦੀ ਵਿਚਾਰ ਧਾਰਾ ਨੂੰ ਜਨ ਜਨ ਤੱਕ ਪਹੁੰਚਾਉਣ ਲਈ ਇਹ ਵਿਸ਼ੇਸ਼ ਉਦਮ ਉਪਰਾਲਾ ਪ੍ਰਬੰਧਕ ਕਮੇਟੀ ਕਰ ਰਹੀ ਹੈ ਸਾਰਿਆਂ ਨੂੰ ਬੇਨਤੀ ਹੈ ਕਿ 31 ਅਗਸਤ ਨੂੰ ਸਮੇਂ ਸਿਰ ਪਹੁੰਚ ਕੇ ਦਰਸ਼ਨ ਦਾ ਆਦਾਰ ਦੇਣੀ ਔਰ ਇਸ ਸਮਾਗਮ ਦਾ ਕੀਰਤਨ ਦਰਬਾਰ ਦਾ ਆਨੰਦ ਲੈਣਾ ਤੇ ਖੁਸ਼ੀਆਂ ਨੂੰ ਪ੍ਰਾਪਤ ਕਰੋ ਬਹੁਤ ਬਹੁਤ ਧੰਨਵਾਦ ਜੈ ਗੁਰਦੇਵ ਤੁਹਾਨੂੰ ਗੁਰਦੇਵ